ਤੁਸੀਂ ਦੇਖ ਰਹੇ ਹੋ PEHLI AWAAZ LIVE ਤੇ ਮੈਂ ਹਾਂ ਤੁਹਾਡੇ ਨਾਲ ਕਪਿਲ ਕਤਿਆਲ। ਜਿਵੇਂ ਕਿ ਲੁਧਿਆਣਾ ਮਹਾਨਗਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਜਿਹੜੀ ਕਿ ਦਿਨ ਬ ਦਿਨ ਵੱਧਦੀ ਨਜ਼ਰ ਆਉਂਦੀ ਹੈ, ਤਾਂ ਉੱਥੇ ਜਿਹੜੇ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਜਿਹੜੇ ਕਿ ਇਸ ਟ੍ਰੈਫਿਕ ਨੂੰ ਦੇਖਦੇ ਹੋਏ ਜਿਹੜੇ ਕਿ ਨਵੇਂ-ਨਵੇਂ ਰੂਲ ਵੀ ਜਿਹੜੇ ਕਿ ਲਾਗੂ ਕੀਤੇ ਜਾਂਦੇ ਨੇ। ਸੋ ਮੌਜੂਦ ਅਸੀਂ ਲੁਧਿਆਣਾ ਦੇ ਸਮਰਾਲਾ ਚੌਂਕ ਦੇ ਵਿੱਚ, ਜਿੱਥੇ ਰੇਸ਼ਮ ਸਿੰਘ ਸੱਬ ਇੰਸਪੈਕਟਰ ਤੇ ਬਲਵਿੰਦਰ ਸਿੰਘ ਏਐਸਆਈ ਜਿੱਥੇ ਮੌਜੂਦ ਨੇ, ਤਾਂ ਜਿਹੜੇ ਕਿ ਟ੍ਰੈਫਿਕ ਜਿਹੜੀ ਕਿ ਸਹੀ ਢੰਗ ਦੇ ਨਾਲ ਚਲਾਉਂਦੇ ਨਜ਼ਰ ਆ ਰਹੇ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਐਸੇ ਜਿਹੇ ਟ੍ਰੈਫਿਕ ਨੂੰ ਲੈ ਕੇ ਕੀ ਕਹਿਣਾ ਚਾਹਣਗੇ ਕਿ ਜਿਹੜੀ ਲੁਧਿਆਣੇ ਦੀ ਵੱਡੀ ਟ੍ਰੈਫਿਕ ਹੈ, ਕਿ ਕਿਹੜੇ ਕਿਹੜੇ ਰੂਲ ਜਿਹੜੇ ਕਿ ਹਦਾਇਤਾਂ ਜਿਹੜੀਆਂ ਨਵੀਆਂ ਦਿੱਤੀਆਂ ਜਾਰੀ ਕੀਤੀਆਂ ਗਈਆਂ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ ਕਿ ਜਿਹੜੇ ਇਹ ਕਿਸ ਤਰ੍ਹਾਂ ਦੀ ਜਿਹੜੀ ਹੁਣ ਟ੍ਰੈਫਿਕ ਜਿਹੜੇ ਨਿਯਮ, ਜਿਹੜੀ ਨਵੀਂ ਨਵੀਂ ਹਦਾਇਤਾਂ ਵੀ ਜਿਹੜੀਆਂ ਲਾਗੂ ਕੀਤੀਆਂ ਨੇ, ਅੰਡਰ ਏਜ ਦੇ ਵੀ ਜਿਹੜੇ ਬਹੁਤ ਸਾਰੇ ਜਿਹੜੇ ਕਿ ਇੱਥੇ ਉਹਨਾਂ ਕੀ ਚਲਾਨ ਦੀ ਕੀ ਹਦਾਇਤਾਂ ਨੇ?
ਚਲਾਨ 'ਚ ਕੋਈ ਵੀ ਅੰਡਰਏਜ ਬੱਚਾ ਜਿਹੜਾ 18 ਸਾਲ ਤੋਂ ਘੱਟ ਆ, ਉਹਦੇ ਅਸੀਂ ਚਲਾਨ ਕਰਦੇ ਹਾਂ ਜੀ। ਕੋਈ ਬੱਚਾ ਜਿਹੜਾ ਚਲਾ ਰਿਹਾ, ਟੂ ਵੀਲਰ ਚਲਾ ਰਿਹਾ, ਮੋਟਰਸਾਈਕਲ ਚਲਾ ਰਿਹਾ ਜਾਂ ਸਕੂਟਰੀ ਚਲਾ ਰਿਹਾ, ਉਹਦੇ ਅਸੀਂ ਕਾਨੂੰਨ ਮੁਤਾਬਕ ਹੀ ਜਿਹੜੇ ਆ ਆਪਣੇ ਚਲਾਨ ਕਰਦੇ ਆ, ਉਹਦੇ ਅੰਡਰਏਜ ਦਾ ਚਲਾਨ ਕਰਦੇ ਆ।
ਇੱਕ ਜਿਸ ਤਰ੍ਹਾਂ ਹੁਣ ਕਿ ਇਲੈਕਸ਼ਨਾਂ ਦਾ ਦੌਰ ਚੱਲ ਰਿਹਾ, ਨਗਰ ਕੌਂਸਲ ਦੀ ਚੋਣਾਂ ਦਾ ਜਿਹੜੇ ਕਿ ਟਾਈਮ ਚੱਲਦਾ ਪਿਆ, ਤਾਂ ਜਿਹੜੇ ਹੁੱਲੜਬਾਜ਼ ਨੇ ਜਿਹੜੇ ਅੱਜ ਕੱਲ੍ਹ ਜਿਹੜੇ ਉਹਨਾਂ ਨੂੰ ਲਈ ਕੀ ਆਪਣਾ ਹਦਾਇਤਾਂ ਨੇ?
ਹਾਂਜੀ, ਉਹ ਵੀ ਅਫਸਰਾਂ ਵੱਲੋਂ ਸਾਨੂੰ ਹਦਾਇਤਾਂ ਹੀ ਜੀ, ਟ੍ਰਿਪਲ ਰਾਈਡਿੰਗ ਕਰਦੇ ਆ, ਕੋਈ ਵੀ ਨਿਯਮਾਂ ਦੀ ਪਾਲਣਾ ਨਹੀਂ ਕਰਦੇ, ਕੋਈ ਵੀ ਆ, ਚਾਹੇ ਅਫੈਂਸ ਕੋਈ ਵੀ ਕਰ ਰਿਹਾ, ਸੀਟ ਬੈਲਟ ਨਹੀਂ ਲਾਈ, ਟ੍ਰਿਪਲ ਰਾਈਡਿੰਗ ਆ, ਵਿਦਆਊਟ ਹੈਲਮਟ ਆ, ਜਾਂ ਕੋਈ ਗਲਤ ਗੱਡੀ ਚਲਾ ਰਿਹਾ, ਡੇਂਜਰਸ ਡਰਾਈਵਿੰਗ ਕਰ ਰਿਹਾ, ਤਾਂ ਅਸੀਂ ਉਹਦੇ ਚਲਾਨ ਕਰਦੇ ਹਾਂ।
ਜਿਹੜੀ ਇਹ ਚੈਕਿੰਗ ਦੀ ਗੱਲ ਕੀਤੀ ਜਾਵੇ ਜਾਂ ਫਿਰ ਜਿਸ ਤਰ੍ਹਾਂ ਕਈ ਲੋਕਾਂ ਦਾ ਕਹਿਣਾ ਕਿ ਜਿਹੜੇ ਟ੍ਰੈਫਿਕ ਪੁਲਿਸ ਹੈ ਉਹ ਅਕਸਰ ਟ੍ਰੈਫਿਕ ਨੂੰ ਛੱਡ ਕੇ ਜ਼ਿਆਦਾਤਰ ਚਲਾਨ ਕੱਟਦੇ ਹੀ ਨਜ਼ਰ ਆਉਂਦੀ ਹੈ।
ਨਹੀਂ ਨਹੀਂ, ਸਭ ਤੋਂ ਪਹਿਲਾਂ ਤਾਂ ਟ੍ਰੈਫਿਕ ਰੈਗੂਲੇਟਰ ਆ। ਸਾਨੂੰ ਅਫਸਰਾਂ ਵੱਲੋਂ, ਸੀਪੀ ਸਾਹਿਬ ਵੱਲੋਂ, ਸਾਡੇ ਮੈਡਮ ਆ ਏਡੀਸੀਪੀ ਟ੍ਰੈਫਿਕ ਪੁਰੇਵਾਲ, ਉਹਨਾਂ ਨੂੰ ਹਦਾਇਤ ਹੈ ਪਹਿਲਾਂ ਟ੍ਰੈਫਿਕ ਨੂੰ ਤਰਜੀਹ ਦੇਣੀ ਆ, ਚਲਾਨ ਤਾਂ ਬਾਅਦ ਚ ਕਰਨੇ ਆ। ਪਹਿਲਾਂ ਟ੍ਰੈਫਿਕ ਰੈਗੂਲੇਟ ਜ਼ਰੂਰੀ ਆ ਜੀ, ਕੋਈ ਜਾਮ ਨਾ ਲੱਗੇ, ਠੀਕ ਹੈ ਨਾ, ਕਿਸੇ ਪਬਲਿਕ ਨੂੰ ਪਰੇਸ਼ਾਨੀ ਨਾ ਹੋਵੇ ਟ੍ਰੈਫਿਕ ਆਉਣ ਜਾਣ 'ਚ। ਇਸ ਕਰਕੇ ਪਹਿਲਾਂ ਟ੍ਰੈਫਿਕ ਨੂੰ ਰੈਗੂਲੇਟ ਕਰਾਉਣਾ, ਚਲਾਨ ਤਾਂ ਬਾਅਦ ਚ ਕਰਨੇ ਆ।
ਤੇ ਜਿਹੜਾ ਇਹ ਚੈਕਿੰਗ ਜਿਹੜੀ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ, ਜਿਹੜੀ ਗੱਡੀਆਂ ਨੂੰ ਰੋਕ ਕੇ, ਇਹ ਅਕਸਰ ਲਗਾਤਾਰ ਚੱਲਦੀ ਹੈ ਜਾਂ ਚੋਣਾਂ ਦੇ ਦਿਨਾਂ ਨੂੰ ਦੇਖਦੇ ਹੋਏ ਚੱਲਦੀ ਹੈ?
ਨਹੀਂ ਨਹੀਂ, ਇਹ ਤਾਂ ਰੂਟੀਨ ਦੀ ਚੈਕਿੰਗ ਹੈ ਜੀ, ਅਸੀਂ ਰੂਟੀਨ ਦੀ ਚੈਕਿੰਗ ਕਰਦੇ ਰਹਿੰਦੇ ਆ। ਕਿਸੇ ਨੇ ਕੋਈ ਅਫੈਂਸ ਕੀਤਾ, ਸੀਟ ਬੈਲਟ ਨਹੀਂ ਲਾਈ ਜਾਂ ਕੋਈ ਗਲਤ ਗੱਡੀ ਚਲਾ ਰਿਹਾ, ਕਿਸੇ ਦੇ ਨੰਬਰ ਪਲੇਟ ਨਹੀਂ ਲੱਗੀ, ਕੋਈ ਟ੍ਰਿਪਲ ਰਾਈਡਿੰਗ ਕਰ ਰਿਹਾ, ਕੋਈ ਵੀ ਅਫੈਂਸ ਕਰਦਾ ਟ੍ਰੈਫਿਕ ਦਾ, ਉਹਦੇ ਸੰਬੰਧ 'ਚ ਅਸੀਂ ਚੈਕਿੰਗ ਕਰਕੇ ਚਲਾਨ ਕਰਦੇ ਹਾਂ।
ਕੋਈ ਅੱਜ ਜਿਸ ਤਰ੍ਹਾਂ ਚੈਕਿੰਗ ਦੇ ਦੌਰਾਨ ਕੁਝ ਬਰਾਮਦ ਵਗੈਰਾ ਵੀ ਕੁਝ ਹੋਇਆ ਜੀ?
ਨਹੀਂ ਨਹੀਂ, ਬਸ ਟ੍ਰਿਪਲ ਰਾਈਡਿੰਗ ਦਾ ਚਲਾਨ ਕਰ ਰਹੇ ਹਾਂ ਅਸੀਂ, ਅੰਡਰਏਜ ਦੇ ਚਲਾਨ ਕਰ ਰਹੇ ਹਾਂ ਜੀ।
ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਜਿਹੜਾ ਕਿ ਲੁਧਿਆਣਾ ਵਾਸੀਆਂ ਨੂੰ, ਤਾਂ ਕਿ ਜਿਹੜੇ ਕਿ ਟ੍ਰੈਫਿਕ ਦੇ ਜਿਹੜੇ ਰੂਲ ਰੈਗੂਲੇਸ਼ਨ ਜਿਹਨੂੰ ਫੋਲੋ ਕੀਤਾ ਜਾਵੇ?
ਮੈਂ ਤਾਂ ਸਾਰੇ ਲੁਧਿਆਣਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਇਹੀ ਕਹੂੰਗਾ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, ਤਾਂ ਜੋ ਹੁਣ ਠੰਡ ਦੇ ਮੌਸਮ ਆ, ਇੱਕ ਧੁੰਦ ਪੈ ਰਹੀ ਆ, ਤੇ ਆਪਣੇ ਜਿਹੜੇ ਵਾਹਨ ਆ ਉਹ ਧਿਆਨ ਨਾਲ ਚਲਾਉਣ, ਤਾਂ ਜੋ ਆਪਾਂ ਐਕਸੀਡੈਂਟਾਂ ਤੋਂ ਬਚਾਅ ਕਰ ਸਕੀਏ ਤੇ ਜਿਹੜੀਆਂ ਕੀਮਤੀ ਜਾਨਾਂ ਉਹਨਾਂ ਨੂੰ ਬਚਾ ਸਕੀਏ।
ਹੁਣ ਅਸੀਂ ਗੱਲਬਾਤ ਕਰਾਂਗੇ ਬਲਵਿੰਦਰ ਸਿੰਘ ਏਐਸਆਈ ਜਿਹੜੇ ਟ੍ਰੈਫਿਕ ਦੇ ਨੇ ਇੱਥੇ, ਤਾਂ ਉਹ ਜਿਹੜੇ ਇਸ ਟ੍ਰੈਫਿਕ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਸਰ, ਕਿੰਨੇ ਕੁ ਚਲਾਨ ਜਿਹੜੇ ਤੁਹਾਡੇ ਜਿਹੜੇ ਕਿ ਇੱਥੇ ਹੋ ਚੁੱਕੇ ਨੇ ਸਵੇਰ ਦੇ?
ਸਵੇਰ ਦੇ 10 ਕੁ ਚਲਾਨ ਹੋ ਗਏ ਜੀ।
ਤੇ ਇਹ ਜਿਹੜੀ ਤੁਹਾਨੂੰ ਜਿਹੜੀ ਮਸ਼ੀਨਾਂ ਜਿਹੜੀਆਂ ਜਾਰੀ ਕੀਤੀ ਗਈਆਂ ਨੇ ਟ੍ਰੈਫਿਕ ਦੇ ਲਈ, ਜਿਹੜੇ ਕਿ ਤਾਂ ਕਿ ਜਿਹੜੇ ਚਲਾਨ ਜਿਹੜੇ ਕੱਟੇ ਜਾ ਸਕਣ, ਕਿ ਤਾਂ ਕਿ ਜਿਹੜੇ ਲੋਕ ਹੈ ਇਹ ਜਿਹੜੇ ਮੌਕੇ ਦੇ ਚਲਾਨ ਇੱਥੇ ਕਰਦੇ ਹੋ ਜਾਂ ਤੁਸੀਂ ਕੋਰਟ ਦੇ ਵੀ ਕਰਦੇ ਹੋ?
ਜਿਹੜੇ ਲੋਕ ਆਨਲਾਈਨ ਕਰਾਉਣਾ ਚਾਹੁੰਦੇ ਨੇ, ਕੈਸ਼ ਦਾ ਚਲਾਨ ਆਨਲਾਈਨ ਹੋ ਜਾਂਦਾ ਜੀ ਆਪਣਾ, ਜਾਂ ਤੇ UPI card ਰਾਹੀਂ ਤੇ ਜਾਂ ਗੂਗਲ ਪੇ ਰਾਹੀਂ ਔਨ ਕੈਸ਼ ਚਲਾਨ ਕਰ ਦਿੰਦੇ ਆ ਜੀ। ਜਿੱਦਾਂ ਟ੍ਰਿਪਲ ਰਾਈਡਿੰਗ ਹੈ, ਬਿਨਾਂ ਹੈਲਮਟ ਹੈ, ਰੋਂਗ ਸਾਈਡ ਹੈ, ਵੀ ਜਾਂ 2000 2000 ਰੁਪਏ ਜੁਰਮਾਨਾ ਉਹਦਾ ਔਨ ਕੈਸ਼ ਚਲਾਨ ਕਰ ਦਈਦਾ।
ਅਕਸਰ ਕੀ ਦੇਖਣ ਨੂੰ ਮਿਲਦਾ ਕਿ ਜਿਹੜੇ ਮਾਪੇ ਨੇ ਅਕਸਰ ਕਹਿੰਦੇ ਨੇ ਕਿ ਬੱਚਿਆਂ ਨੂੰ ਵਹੀਕਲ ਦੇ ਕੇ ਸਕੂਲ ਕਾਲਜ ਤੇ ਭੇਜ ਦਿੰਦੇ ਨੇ, ਲੇਕਿਨ ਅੰਡਰ ਅਲਾਊਡ ਤਾਂ ਨਹੀਂ ਹੈ, ਤਾਂ ਉਹ ਜਿਹੜਾ ਚਲਾਨ ਆ ਉਹ ਕਿੰਨੇ ਕੁ ਦਾ ਚਲਾਨ ਆ ਜੀ ਇਹ? ਤਾਂ ਕਿ ਜਿਹੜਾ ਮਾਪਿਆਂ ਦਾ ਜਿਹੜਾ ਮੈਸੇਜ ਆ ਸਕੇ।
ਅਸੀਂ ਤੇ ਤੁਹਾਡੇ ਰਾਹੀਂ ਅਵੇਅਰ ਹੀ ਕਰ ਸਕਦੇ ਹਾਂ ਜੀ, ਜਿਹੜੇ ਛੋਟੇ ਬੱਚੇ ਨੇ 18 ਸਾਲ ਤੋਂ ਘੱਟ, ਉਹਨਾਂ ਨੂੰ ਨਾ ਵਹੀਕਲ ਦੇ ਕੇ ਭੇਜਿਆ ਜਾਵੇ ਵੱਧ ਤੋਂ ਵੱਧ। ਵੀ ਇਹੀ ਤੇ ਚਲਾਨ ਕਰਦੇ ਹਾਂ ਅੰਡਰ ਏਜ ਦੇ ਜੀ, ਜਿਹੜਾ ਸਾਡੇ ਇਹੀ ਦੇਖ ਲੈਂਦੇ ਹਾਂ, ਸਾਡੀ ਨਿਗਾਹ 'ਚ ਆ ਜਾਂਦਾ, ਉਹਦਾ ਚਲਾਨ ਕਰਦੇ ਹਾਂ ਤੇ ਉਹ ਕੋਰਟ ਹੀ ਜੁਰਮਾਨਾ ਕਰਦੀ ਹੈ, ਵੀ ਉਹ ਕਿੰਨਾ ਕਰਦੀ ਹੈ ਉਹ ਸਾਡੇ ਬਾਰੇ ਕੋਈ ਪਤਾ ਨਹੀਂ ਇਹਦੇ ਬਾਰੇ।
ਇਹ ਸਨ ਸਾਡੇ ਨਾਲ ਗੱਲਬਾਤ ਕਰ ਰਹੇ ਸਰਦਾਰ ਰੇਸ਼ਮ ਸਿੰਘ ਸੱਬ ਇੰਸਪੈਕਟਰ ਟ੍ਰੈਫਿਕ ਦੇ, ਤੇ ਜਿਹੜੇ ਉਹਨਾਂ ਨਾਲ ਬਲਵਿੰਦਰ ਸਿੰਘ ਏਐਸਆਈ, ਜਿਨ੍ਹਾਂ ਦੇ ਵੱਲੋਂ ਜਿਹੜੇ ਕਿ ਰੂਲ ਰੈਗੂਲੇਸ਼ਨ ਫੋਲੋ ਕਰਨ ਜਿਹੜੀ ਨਿਯਮਾਂ ਦੀਆਂ ਹਦਾਇਤਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਟ੍ਰੈਫਿਕ ਦੀਆਂ। ਸੋ ਉਮੀਦ ਕਰਾਂਗੇ ਦੋਸਤੋ ਕਿ ਤੁਸੀਂ ਲੋਕ ਜਿਹੜੇ ਇਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਤਾਂ ਕਿ ਇਹਨਾਂ ਦੇ ਚਲਾਨਾਂ ਤੋਂ ਬਚ ਸਕੋ। ਹੋਰ ਵੀ ਵਧੇਰੇ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ PEHLI AWAAZ LIVE ਦੇ ਨਾਲ। ਮੈਂ ਕਪਿਲ ਕਤਿਆਲ।